ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪਸ਼ੂਆਂ ਦੇ ਬੱਚੇਦਾਨੀ ਦੀ ਸੋਜ ਬਾਰੇ। ਕਈ ਵਾਰ ਕੀ ਹੁੰਦਾ ਵੀ ਪਸ਼ੂ ਗੱਭਣ ਨਹੀਂ ਹੁੰਦਾ ਹਨਾ, ਤੇ ਆਪਾਂ ਨੂੰ ਜਦੋਂ ਪਤਾ ਲੱਗਦਾ ਵੀ ਜਾਂ ਡਾਕਟਰਾਂ ਤੋਂ ਪਤਾ ਲੱਗਦਾ ਵੀ ਉਹ ਕਹਿੰਦੇ ਵੀ ਬੱਚੇਦਾਨੀ ਦੇ ਵਿੱਚ ਸੋਜ ਹੈ, ਤਾਂ ਕਈ ਵਾਰ ਕੀ ਹੁੰਦਾ ਵੀ ਟ੍ਰੀਟਮੈਂਟ ਆਪਾਂ ਕਰਾ ਲੈਂਦੇ ਹਾਂ, ਸਹੀ ਟ੍ਰੀਟਮੈਂਟ ਨਹੀਂ ਹੁੰਦਾ ਹਨਾ, ਤਾਂ ਆਪਾਂ ਦਿਲ 'ਚ ਕਿਤੇ ਨਾ ਕਿਤੇ ਇਹ ਹੁੰਦੀ ਹੈ ਗੱਲ ਵੀ ਕਿਤੇ ਕੋਈ ਦੇਸੀ ਇਲਾਜ ਹੋਵੇ ਜਾਂ ਦੇਸੀ ਕੋਈ ਨੁਕਤਾ ਹੋਵੇ ਹਨਾ, ਤਾਂ ਹੋ ਸਕਦਾ ਉਹਦੇ ਨਾਲ ਵੀ ਇਹ ਜਿਹੜੀ ਸੋਜ ਹੈ ਉਹ ਠੀਕ ਹੋ ਜੇ। ਤੇ ਆਪਾਂ ਉਹ ਸੋਜ ਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ, ਬੱਚੇਦਾਨੀ ਦੀ ਸੋਜ ਦੀ ਦਵਾਈ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਮੈਨੂੰ ਇਹ ਕਿਸੇ ਵੀਰ ਨੇ ਫੋਨ ਲਾ ਕੇ ਪੁੱਛਿਆ ਸੀਗਾ, ਉਹ ਕਹਿੰਦਾ ਵੀ ਤਿੰਨ ਚਾਰ ਸਾਲ ਹੋ ਗਏ ਵੀ ਮੇਰੇ ਗਾਂ ਨੂੰ ਵੀ ਬਹੁਤ ਟ੍ਰੀਟਮੈਂਟ ਕਰਾਇਆ ਤੇ ਠੀਕ ਨਹੀਂ ਹੋ ਰਹੀ, ਵੀ ਤੁਸੀਂ ਬੱਚੇਦਾਨੀ ਦੇ ਵਿੱਚ ਸੋਜ ਦੱਸੀ ਹੈ। ਤੇ ਉਹਦਾ ਮੈਂ ਟੀਕੇ ਭਰਾ ਭਰਾ ਵੀ ਹੰਭ ਗਿਆ, ਦਵਾਈਆਂ ਟ੍ਰੀਟਮੈਂਟ ਵੈਸੇ ਕਰਾ ਕੇ ਵੀ ਹੰਭ ਗਿਆ, ਨਾ ਤਾਂ ਉਹ ਗੱਭਣ ਹੁੰਦੀ ਹੈ ਤੇ ਨਾ ਹੀ ਉਹ ਇਹਨਾਂ ਦੀ ਸੋਜ ਜਾਂਦੀ ਹੈ। ਤਾਂ ਉਹਦੇ ਲਈ ਮੈਂ ਇਹ ਨੁਕਤਾ, ਮੇਰਾ ਦੋਸਤ ਆ ਡਾਕਟਰ, ਉਹ ਤੋਂ ਲਿਆ ਸੀ ਨੁਕਤਾ ਇਹ। ਤੇ ਮੈਂ ਵੀਡੀਓ ਰਾਹੀਂ ਉਹ ਦੋਸਤ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਜਾਂ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਮੇਰੇ ਨਾਲ ਦੁਬਾਰਾ, ਤੁਸੀਂ ਦੁਬਾਰਾ ਤੁਹਾਨੂੰ ਮੈਂ ਕਿਹਾ ਸੀ ਸੰਪਰਕ ਕਰ ਲਿਓ ਵੀ ਇੱਕ ਦੋ ਦਿਨਾਂ 'ਚ ਮੈਂ ਤੁਹਾਨੂੰ ਨੁਕਤਾ ਲਿਆ ਦੂੰਗਾ, ਤੇ ਤੁਸੀਂ ਮੇਰੇ ਨਾਲ ਸੰਪਰਕ ਨਹੀਂ ਕਰਿਆ। ਉਹ ਵੀਰ ਨੂੰ ਮੈਂ ਇਹ ਵੀਡੀਓ ਰਾਹੀਂ ਬੇਨਤੀ ਕਰਦਾ ਵੀ ਜੇ ਤਾਂ ਇਹ ਨੁਕਤਾ ਅਜਮਾਉਣਾ ਤਾਂ ਇਹ ਨੁਕਤਾ ਵੀ ਅਜਮਾ ਲਈ, ਤੇ ਜੇ ਨਹੀਂ ਵੀ, ਜੋ ਕਈ ਵਾਰੀ ਹੁੰਦਾ ਵੀ ਆਪਾਂ ਤਿੰਨ ਚਾਰ ਸਾਲ ਲੰਘ ਗਏ ਆਪਣਾ ਹਨਾ, ਤੇ ਆਪਣੇ ਕੋਲ ਥੋੜਾ ਜਿਹਾ ਸਬਰ ਜਿਵੇਂ ਕਹਿ ਦਈਏ ਵੀ ਆਪਾਂ ਟੁੱਟ ਜਾਂਦਾ ਅਖੀਰ ਨੂੰ ਹਨਾ, ਵੀ ਕਿੰਨਾ ਟਾਈਮ ਕਿੰਨਾ ਕੁ ਟਾਈਮ ਬੰਦਾ ਸਬਰ ਕਰੀ ਰੱਖੇ। ਤੇ ਇਹ ਆਪਣਾ ਜਿਹੜਾ ਨੁਕਤਾ ਦੱਸਾਂਗੇ, ਲਗਾਤਾਰ ਮਹੀਨਾ ਦਵਾਈ ਦੇਣੀ ਹੈ। ਤੇ ਜੇ ਤੂੰ ਬਾਈ ਸੰਪਰਕ ਕਰਨਾ ਚਾਹੇ ਮੇਰੇ ਨਾਲ ਸੰਪਰਕ ਕਰ ਲਈ, ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ, ਤੁਹਾਡੇ ਕੋਲ ਹੈਗੇ ਨੰਬਰ, ਤੁਸੀਂ ਪਹਿਲਾਂ ਨਾਲ ਸੰਪਰਕ ਕਰਿਆ, ਡਾਕਟਰ ਸਾਹਿਬ ਨਾਲ ਗੱਲ ਕਰਾ ਦੂੰਗਾ ਮੈਂ ਸਿੱਧੀ ਤੁਹਾਡੀ। ਤੇ ਡਾਕਟਰ ਸਾਹਿਬ ਵੀ ਕਹਿੰਦੇ ਕੋਈ ਚੱਕਰ ਨਹੀਂ, ਆਪਾਂ ਗੱਭਣ ਕਰ ਦਿਆਂਗੇ ਤੁਹਾਡੀ ਗਾਂ, ਕੋਈ ਚੱਕਰ ਨਹੀਂ, ਇਹੋ ਜਿਹੀ ਗੱਲਬਾਤ ਨਹੀਂ ਵੀ ਜਿਹੜੀ ਗੱਭਣ ਨਾ ਹੋਵੇ ਹਨਾ। ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ। ਤੇ ਦੋਸਤਾਂ ਮਿੱਤਰਾਂ ਨੂੰ ਮੈਂ ਦੱਸ ਦਿਆਂ ਨੁਕਤਾ ਵੀ ਤੁਸੀਂ ਪੈਨ ਕਾਪੀ ਚੱਕ ਲਓ ਨੇੜੇ ਤੇ ਲਿਖ ਲਓ ਨੁਕਤਾ। ਵੀਹ ਗ੍ਰਾਮ ਤਾਂ ਆਪਾਂ ਲੈਣਾ ਸੁਹਾਗਾ ਖਿੱਲ ਕਰਿਆ ਹੋਇਆ, ਚਾਲੀ ਗ੍ਰਾਮ ਲੈਣੀ ਹੈ ਹਲਦੀ, ਘਰ ਦੀ ਹਲਦੀ ਹੋਵੇ, ਚਾਲੀ ਗ੍ਰਾਮ ਹਲਦੀ ਲੈਣੀ ਹੈ। ਵੀਹ ਗ੍ਰਾਮ ਸੁਹਾਗਾ ਲੈਣਾ ਖਿੱਲ ਕਰਿਆ ਹੋਇਆ ਤੇ ਚਾਲੀ ਗ੍ਰਾਮ ਹਲਦੀ। ਇਹ ਇੱਕ ਦਿਨ ਦੀ ਖੁਰਾਕ ਹੈ, ਇੱਕ ਦਿਨ ਦੀ ਖੁਰਾਕ ਹੈ, ਇੱਕ ਦਿਨ 'ਚ ਇੱਕ ਵਾਰੀ ਦਵਾਈ ਦੇਣੀ ਹੈ, ਇਹ ਇੱਕ ਦਿਨ ਦੀ ਖੁਰਾਕ ਹੈ। ਵੀਹ ਗ੍ਰਾਮ ਸੁਹਾਗਾ ਖਿੱਲ ਕਰਿਆ ਹੋਇਆ, ਚਾਲੀ ਗ੍ਰਾਮ ਹਲਦੀ ਘਰ ਦੀ, ਇੱਕ ਦਿਨ ਦੀ ਖੁਰਾਕ ਹੈ, ਇੱਕ ਦਿਨ 'ਚ ਇੱਕ ਵਾਰੀ ਖੁਰਾਕ ਦੇਣੀ ਹੈ। ਇਹ ਦਵਾਈ ਲਗਾਤਾਰ ਇੱਕ ਮਹੀਨਾ ਦੇਣੀ ਹੈ, ਇੱਕ ਮਹੀਨੇ ਦੇ ਵਿੱਚ ਵਿੱਚ ਲਗਾਤਾਰ ਇੱਕ ਮਹੀਨਾ ਦਿੱਤੀ ਆ ਤਾਂ ਦਵਾਈ ਨਾਲ ਜਿਹੜੀ ਬੱਚੇਦਾਨੀ ਦੇ ਵਿੱਚ ਸੋਜ ਆ ਪਸ਼ੂ ਦੇ ਨਾ, ਗਾਂ ਜਾਂ ਮੱਝ ਜਾਂ ਕੋਈ ਵੀ ਆ, ਤੇ ਇਹ ਸੋਜ ਵਾਸਤੇ ਨੁਕਤਾ ਹੈ, ਸੋਜ ਵਧੀਆ ਸਮਾਂ ਸੈੱਟ ਕਰ ਦੂ ਇਹ। ਜੇ ਤੁਹਾਡਾ ਪਸ਼ੂ ਕਮਜ਼ੋਰ ਹੈ ਤਾਂ ਪੰਜਾਹ ਗ੍ਰਾਮ ਹਾਥੀ ਬੂਰਾ ਲੈ ਲੈਣਾ ਗਾ, ਪੰਜਾਹ ਗ੍ਰਾਮ ਹਾਥੀ ਬੂਰਾ ਜੇ ਪਸ਼ੂ ਕਮਜ਼ੋਰ ਆ ਤਾਂ। ਜੇ ਪਸ਼ੂ ਤੁਹਾਡਾ ਸਹੀ ਹੈ, ਕਮਜ਼ੋਰ ਆ ਨਹੀਂ, ਫਿਰ ਆਪਣੀ ਹਾਥੀ ਬੂਰੇ ਦੀ ਕੋਈ ਲੋੜ ਨਹੀਂ ਗੀ। ਜੇ ਪਸ਼ੂ ਕਮਜ਼ੋਰ ਹੈ ਤਾਂ ਪੰਜਾਹ ਗ੍ਰਾਮ ਹਾਥੀ ਬੂਰਾ ਲੈ ਲੈਣਾ, ਇੱਕ ਦਿਨ ਦਾ ਹੀ ਇਹ ਖੁਰਾਕ ਦਾ ਹੈ, ਜਿਹੜੀ ਉਹ ਦੂਜੀਆਂ ਖੁਰਾਕਾਂ ਦੇ ਵਿੱਚ ਮਿਕਸ ਕਰ ਲੈਣਾ, ਇੱਕ ਦਿਨ ਦਾ ਹੀ ਇਹ ਹੈ। ਤੇ ਇੱਕ ਮਹੀਨਾ ਲਗਾਤਾਰ ਦਵਾਈ ਦੇਣੀ ਆਪਾਂ ਇਹ, ਇਹਦੇ ਨਾਲ ਜਿਹੜੀ ਬੱਚੇਦਾਨੀ ਦੇ ਵਿੱਚ ਸੋਜ ਆ ਉਹ ਸਹੀ ਹੋ ਜਾਊਗੀ।
ਇੱਕ ਵਾਰੀ ਹੋਰ ਤੁਹਾਨੂੰ ਨੋਟ ਕਰਾ ਦਿੰਦਾ, ਵੀਹ ਗ੍ਰਾਮ ਸੁਹਾਗਾ ਖਿੱਲ ਕਰਿਆ ਹੋਇਆ, ਚਾਲੀ ਗ੍ਰਾਮ ਹਲਦੀ ਘਰ ਦੀ, ਇੱਕ ਦਿਨ ਦੀ ਖੁਰਾਕ ਹੈ, ਇਹ ਮਹੀਨਾ ਲਗਾਤਾਰ ਦੇਣੀ ਹੈ। ਜੇ ਪਸ਼ੂ ਕਮਜ਼ੋਰ ਹੈ ਤਾਂ ਪੰਜਾਹ ਗ੍ਰਾਮ ਹਾਥੀ ਬੂਰਾ ਵੀ ਦੇਣਾ ਇੱਕ ਦਿਨ ਦਾ। ਇਹ ਇੱਕ ਲਗਾਤਾਰ ਇੱਕ ਮਹੀਨਾ ਦਵਾਈ ਦੇਣੀ ਹੈ। ਇਹ ਸ਼ਰਤ ਦਾ ਇਲਾਜ ਹੈ ਇਹ। ਜੇ ਤੁਹਾਡੇ ਕੋਲੇ ਵੀ ਕੋਈ ਵੀ ਇਸ ਤਰ੍ਹਾਂ ਦਾ ਕੋਈ ਦੇਸੀ ਨੁਕਤਾ ਹੈਗਾ ਤਾਂ ਤੁਸੀਂ ਮੇਰੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਥੱਲੇ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ। ਤੁਸੀਂ ਮੈਨੂੰ ਦੱਸ ਸਕਦੇ ਹੋ ਨੁਕਤਾ, ਤੇ ਤਾਂ ਜੋ ਮੈਂ ਵੀਡੀਓ ਬਣਾ ਕੇ ਅੱਗੇ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ, ਆਪਾਂ ਵੀਡੀਓ ਪਾ ਦਈਏ, ਹਨਾ। ਤਾਂ ਜੇ ਕੋਈ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੁੰਦੀ ਹੈ ਤਾਂ ਉਹ ਚੀਜ਼ ਦਾ ਹੱਲ ਹੋ ਜਾਂਦਾ ਹਨਾ ਬੰਦੇ ਦਾ। ਤਾਂ ਇਹ ਜ਼ਰੂਰ ਕੋਸ਼ਿਸ਼ ਕਰਿਆ ਕਰੋ, ਜਦੋਂ ਤੁਹਾਡੇ ਕੋਲ ਕੋਈ ਨੁਕਤਾ ਹੈ ਮੈਨੂੰ ਫੋਨ ਕਾਲ ਤੇ ਲਿਖਾ ਸਕਦੇ ਆ, WhatsApp ਤੇ ਲਿਖ ਕੇ ਭੇਜ ਸਕਦੇ ਆ, ਹੈ ਨਾ। ਜੇ ਤੁਸੀਂ ਆਪ ਖੁਦ ਦੱਸਣਾ ਚਾਹੋ ਵੀਡੀਓ ਦੇ ਵਿੱਚ ਆ ਕੇ ਨੁਕਤਾ ਤਾਂ ਤੁਹਾਡਾ ਸਵਾਗਤ ਹੈ, ਤੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਆਪਾਂ ਵੀਡੀਓ ਤੇ ਬੁਲਾ ਕੇ ਤੁਹਾਨੂੰ ਵੀਡੀਓ ਬਣਾ ਕੇ ਤੁਹਾਡੀ ਪਾਵਾਂਗੇ। ਤੇ ਜੇ ਕਿਸੇ ਨੇ ਵੀ ਕੋਈ ਜਾਨਵਰ ਸੇਲ ਕਰਨਾ ਹੈ, ਕੋਈ ਗਾਂ, ਮੱਝ, ਕਿਸੇ ਤਰ੍ਹਾਂ ਦਾ ਜਾਨਵਰ ਸੇਲ ਕਰਨਾ ਤਾਂ ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਆ, ਥੱਲੇ ਵੀ ਸਕਰੀਨ ਤੇ ਚੱਲ ਰਿਹਾ ਹੈਗਾ। ਹੋਰ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ ਜੀ।